ਬਾਹਲੀ ਜ਼ਿਆਦਾ ਤਕਲੀਫ ਚ ਆ।
ਹਾਂ ਜੀ, ਹਾਂ।
ਬਹੁਤ ਜ਼ਿਆਦਾ। ਪੁੱਤ, ਕੀ ਹੋ ਗਿਆ, ਕੀ ਹੋ ਗਿਆ? ਇੱਧਰ ਮੂੰਹ ਕਰੋ, ਮੇਰੇ ਕੰਨੀ ਮੂੰਹ ਕਰ ਲਓ। ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ। ਆਰਾਮ ਨਾਲ, ਆਰਾਮ ਨਾਲ ਪੁੱਤ, ਆਰਾਮ ਨਾਲ। ਆ ਦੇਖੀਂ, ਆ ਸਾਰਾ ਨਾ ਜਿਹੜਾ ਮੂੰਹ ਆ, ਉਹ ਆਲੇ ਦੁਆਲੇ ਥੱਪੜ ਮਾਰ ਕੇ ਨਾ, ਆ ਫੜਿਓ, ਬਾਂਹ ਫੜਿਓ ਮਾੜੀ ਜਿਹੀ। ਥੱਪੜ ਮਾਰ ਕੇ ਜੀ, ਮਤਲਬ ਜਿਹੜਾ ਫੇਸ ਆ ਉਹ ਸੁਜਾ ਰੱਖਿਆ ਜੀ ਸਾਰਾ, ਔਰ ਲਾਲ ਹੋ ਚੁੱਕਿਆ ਜੀ ਸਾਰਾ ਮੂੰਹ, ਕਿਉਂਕਿ ਸਾਡੀ ਸਮਝ ਤੋਂ ਬਾਹਰ ਆ ਜੀ। ਇਸ ਬੱਚੇ ਦੀ ਦਵਾਈ ਚੱਲ ਰਹੀ ਆ ਬਹੁਤ ਸਮੇਂ ਤੋਂ, ਪਰ ਸਾਡੀ ਸਮਝ ਤੋਂ ਬਾਹਰ ਆ ਜੀ ਵੀ ਇਹ ਕਿਉਂ ਆਪਣੇ ਸਿਰ ਨੂੰ ਮਾਰਦਾ। ਔਰ ਇਹ ਆਪਣਾ ਸਿਰ ਕਈ ਵਾਰੀ ਧਰਤੀ ਤੇ ਵੀ ਮਾਰ ਦਿੰਦਾ, ਗੇਟਾਂ 'ਚ ਮਾਰਨਾ ਤਾਂ ਬਹੁਤ ਛੋਟੀ ਗੱਲ ਆ ਜੀ, ਪਰ ਸਾਡੀ ਸਮਝ ਤੋਂ ਬਾਹਰ ਆ ਜੀ। ਡਾਕਟਰਾਂ ਨਾਲ ਵੀ ਸਲਾਹ ਚੱਲਦੀ ਆ, ਔਰ ਹੁਣ ਤਾਂ ਇਹ ਇੱਕ ਦੋ ਦਿਨ ਤੋਂ ਇੰਨਾ ਪਰੇਸ਼ਾਨ ਆ ਜੀ, ਸਾਨੂੰ ਤਾਂ ਮਤਲਬ ਸਾਡੀ ਸਮਝ ਨਹੀਂ ਲੱਗ ਰਹੀ ਵੀ ਅਸੀਂ ਇਹਨੂੰ ਕਿਵੇਂ ਸਾਂਭੀਏ ਬੱਚੇ ਨੂੰ। ਗੁਰੂ ਸਾਹਿਬ ਸਾਨੂੰ ਤਾਕਤ ਦਿੰਦੇ ਨੇ, ਸੱਚੇ ਪਾਤਸ਼ਾਹ ਵਾਹਿਗੁਰੂ, ਪਰ ਸ਼ਾਂਤ ਨਹੀਂ ਹੋ ਰਿਹਾ। ਬਹੁਤ ਕੱਲ੍ਹ ਦਾ ਵੜਿਆਉਣ ਦੀ ਕੋਸ਼ਿਸ਼ ਕੀਤੀ, ਪਰ ਬੜੇ ਦੁੱਖ ਦੀ ਗੱਲ ਆ ਵੀ ਇਹਨਾਂ ਦਾ ਪਰਿਵਾਰ ਇਹਨਾਂ ਨਾਲ ਸਾਥ ਛੱਡ ਗਿਆ। ਪਰਿਵਾਰ ਇਸ ਰੱਬ ਦੇ ਪਿਆਰੇ ਭਗਤ ਲਈ ਕੁੰਡਾ ਖੋਲ੍ਹਣ ਨੂੰ ਤਿਆਰ ਨਹੀਂ। ਇਹ ਪਟਿਆਲੇ ਦਾ ਹੀ ਰਹਿਣ ਵਾਲਾ ਬੱਚਾ, ਇਹਦਾ ਮੱਖਣ ਨਾਮ ਆ। ਪਟਿਆਲੇ ਦੂਖ ਨਿਵਾਰਨ ਸਾਹਿਬ ਗੁਰੂ ਘਰ ਦੇ ਬੈਕ ਸਾਈਡ ਤੇ ਇਹਨਾਂ ਦਾ ਘਰ ਆ ਜੀ। ਅਸੀਂ ਗਏ ਸੀ, ਸਾਡੀ ਟੀਮ ਜਦੋਂ ਗਈ ਤਾਂ ਪਰਿਵਾਰ ਨੇ ਇਹਨੂੰ ਪਹਿਚਾਨਣ ਤੋਂ ਨਾਂਹ ਕਰਤੀ। ਉਹ ਕਹਿੰਦੇ, ਸਾਡਾ ਇਹ ਨਹੀਂ ਲੱਗਦਾ ਕੁਛ, ਤੁਸੀਂ ਰੱਖਣਾ ਰੱਖ ਲਓ। ਔਰ ਜਦੋਂ ਸਾਨੂੰ ਇਹ ਬੱਚਾ ਮਿਲਿਆ ਸੀ ਸੰਗਤ ਜੀ, ਉਦੋਂ ਗੰਦ ਮੰਦ ਦੇ ਵਿੱਚ ਇਹਦਾ ਜਿਹੜਾ ਹੱਥ, ਪੈਰ, ਮੂੰਹ ਗੰਦ ਮੰਦ ਦੇ ਨਾਲ ਲਿਬੜਿਆ ਵਾ ਸੀਗਾ, ਕਿਉਂਕਿ ਬੱਚੇ ਨੂੰ ਉਨੀ ਸਮਝ ਨਹੀਂ ਹੈਗੀ। ਹੁਣ ਤਾਂ ਫਿਰ ਸਾਨੂੰ ਕਿਸੇ ਦੱਸਿਆ, ਡਾਕਟਰਾਂ ਨੇ ਵੀ ਕਿਹਾ ਵੀ ਇਹ ਜਦੋਂ ਕਿਸੇ ਚੀਜ਼ ਨੂੰ ਯਾਦ ਕਰਦਾ, ਹੋ ਸਕਦਾ ਮਾਂ ਨੂੰ ਯਾਦ ਕਰਦਾ ਹੋਵੇ, ਵੀ ਉਦੋਂ ਇਹ ਜਿਹੜਾ ਇਦਾਂ ਮਾਰਦਾ। ਔਰ ਇਹ ਆਪਣੇ ਫੇਸ ਨੂੰ ਇੰਨੀ ਜ਼ਿਆਦਾ ਤੇਜ਼ੀ ਨਾਲ ਕੁੱਟਦਾ, ਮਤਲਬ ਆਮ ਬੰਦਾ ਇੰਨਾ ਥੱਪੜ ਸਹਿ ਨਹੀਂ ਸਕਦਾ ਜੀ, ਜਿੰਨੇ ਇਹ ਬੱਚਾ ਮਾਰਦਾ। ਮਤਲਬ ਅਸੀਂ ਵੀ ਪਰੇਸ਼ਾਨ ਆ ਵੀ ਬੱਚਾ ਛੇਤੀ ਠੀਕ ਹੋਵੇ, ਛੇਤੀ ਸ਼ਾਂਤ ਹੋ ਜਾਵੇ। ਬਸ ਸਾਰਾ ਦਿਨ ਦਾ ਗੇੜੇ ਹੀ ਕੱਢੀ ਜਾਂਦਾ ਜੀ, ਗੇੜੇ ਹੀ ਕੱਢੀ ਜਾਂਦਾ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਿਓ ਵੀ ਇਹਨੂੰ ਸ਼ਾਂਤੀ ਮਿਲੇ, ਮਤਲਬ ਸ਼ਾਂਤ ਹੋ ਜਾਵੇ, ਆ ਜਿਹੜੀ ਪ੍ਰੋਬਲਮ ਆ ਇਹਦੀ ਦੂਰ ਹੋ ਜਾਵੇ ਜੀ। ਛੱਡ ਦਿਓ ਜੀ, ਛੱਡ ਦਿਓ, ਛੱਡ ਦਿਓ, ਆਪਾਂ ਕੋਈ ਗੱਲ ਨਹੀਂ ਜੀ, ਦੇਖਦੇ ਹਾਂ ਕੀ ਕਰਦਾ ਜੀ। ਬਸ ਇਦਾਂ ਦੇਖਣਾ ਜੀ ਸੰਗਤ ਜੀ, ਇੱਥੋਂ ਹੀ ਖੜ੍ਹ ਕੇ ਇਹ ਇਦਾਂ ਹੀ ਗੇੜੇ ਕੱਢੀ ਜਾਣੇ ਨੇ ਜੀ ਇਸ ਬੱਚੇ ਨੇ। ਕਦੇ ਕਿਸੇ ਦੀ ਕੁਰਸੀ ਤੇ ਬਹਿ ਜਾਊਗਾ, ਉਹ ਦੇਖੋ ਟੇਬਲ ਤੇ ਬੈਠ ਜਾਣਾ ਹੁਣ ਜਾ ਕੇ ਇਹਨੇ, ਤੇ ਉਸ ਤੋਂ ਅੱਗੇ ਜੀ ਇਦਾਂ ਹੀ। ਆ ਦੇਖੋ ਹੁਣ ਰੋਣ ਲੱਗ ਗਿਆ ਜੀ ਉੱਚੀ ਉੱਚੀ। ਦੂਰੋਂ ਰੱਖੋ ਜੀ ਥੋੜ੍ਹਾ ਜਿਹਾ ਕੈਮਰਾ ਵੀਰ, ਮੈਂ ਕਹੂੰਗਾ ਵੀਰ ਨੂੰ। ਆ ਦੇਖੋ ਹੁਣ ਰੋਣ ਲੱਗ ਗਿਆ, ਕੋਈ ਨਾ ਚੀਜ਼ ਇਹਦੇ ਕੋਈ ਨਾ ਕੋਈ ਯਾਦ ਆ ਰਹੀ ਹੈ ਬੱਚੇ ਦੇ, ਤਾਂ ਕਰਕੇ ਜਿਹੜਾ ਇਹ ਉੱਪਰ ਨੂੰ ਦੇਖ ਕੇ ਰੱਬ ਵੱਲ ਨੂੰ ਰੋ ਰਿਹਾ ਜੀ। ਔਰ ਇੰਨੀ ਤੇਜ਼ੀ ਨਾਲ ਦੋਨੇ ਹੱਥ ਆਪਣੇ ਸਰੀਰ ਦੇ ਮਾਰਦਾ ਫੇਸ ਤੇ, ਆਲੇ ਦੁਆਲੇ ਤੁਸੀਂ ਦੇਖੋ ਜਿਹੜਾ ਮਾਸ ਵੀ ਪੱਟਤਾ ਜੀ ਇਸ ਬੱਚੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਆ, ਮਹਾਰਾਜ ਇਹਨੂੰ ਸ਼ਾਂਤ ਕਰ ਦੇਣ। ਮਤਲਬ ਇਹ ਮਹੀਨੇ ਦੇ ਵਿੱਚ 3-4 ਦਿਨ ਇਦਾਂ ਰਹਿੰਦਾ ਬੱਚਾ, ਬਾਕੀ 25-28 ਦਿਨ ਜਿਹੜਾ ਸ਼ਾਂਤ, ਤੇ ਮਾਫ ਕਰਨਾ, ਮਹੀਨੇ 'ਚ 2-3 ਦਿਨ ਇਦਾਂ ਬਿਮਾਰ ਹੁੰਦਾ ਜੀ, ਬਾਕੀ ਜ਼ਿਆਦਾ ਟਾਈਮ ਜਿਹੜਾ ਸ਼ਾਂਤ ਰਹਿੰਦਾ ਜੀ। ਪਰ ਇਹ ਬੈਠਦਾ ਨਹੀਂ ਹੈਗਾ ਬੱਚਾ, ਫਿਰੀ ਤਾਂ ਹਰ ਰੋਜ਼ ਹੀ ਜਾਂਦਾ ਇਦਾਂ, ਪਰ ਜਿਹੜਾ ਮਾਰਦਾ ਉਹ ਮਹੀਨੇ 'ਚ ਕਦੇ ਕਦੇ ਹੀ ਮਾਰਦਾ। ਮੱਖਣ ਪੁੱਤ, ਕੀ ਹੋ ਗਿਆ, ਕੀ ਹੋ ਗਿਆ ਬੇਟਾ? ਛੱਡ ਦੋ, ਛੱਡ ਦੋ, ਛੱਡ ਦੋ, ਕੋਈ ਨਾ, ਛੱਡ ਦੋ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਕਿਰਪਾ ਕਰਨ।
ਵਾਹਿਗੁਰੂ। ਔਰ ਬੜੇ ਦੁੱਖ ਦੀ ਗੱਲ ਆ ਵੀ ਆਪਣੇ ਆਪ ਦੇ ਖੂਨ ਨੂੰ ਪਹਿਚਾਨਣ ਤੋਂ ਨਾਂਹ ਕਰਤੀ ਪਰਿਵਾਰ ਨੇ, ਜਿਹਦਾ ਆਪਣਾ ਖੂਨ ਆ। ਤੁਸੀਂ ਦੇਖਿਓ ਖੜ੍ਹ ਕੇ, ਉਰੀ ਖੜ੍ਹੇ ਰਹੋ ਔਰ ਇਹ ਦੇਖਿਓ, ਬੱਚੇ ਨੇ ਇਦਾਂ ਹੀ ਘੁੰਮੀ ਜਾਣਾ, ਬੱਚੇ ਨੇ ਨਾ ਇਹਨੇ ਕਾਬੂ ਆਉਣਾ। ਔਰ ਜਦੋਂ ਅਸੀਂ ਪ੍ਰਸ਼ਾਦਾ ਛਕਾਉਂਦੇ ਆ ਤਾਂ ਪ੍ਰਸ਼ਾਦਾ ਵੀ ਆਪਣੇ ਹੱਥ ਨਾਲ ਰੁੱਗ ਭਰ ਭਰ ਕੇ ਖਾਂਦਾ ਤੇ ਚਮਚੇ ਨਾਲ ਕੁਝ ਨਹੀਂ ਖਾਂਦਾ ਹੈਗਾ ਜੀ। ਇੱਥੋਂ ਹੀ ਰੱਖਿਓ ਤੁਸੀਂ, ਇਹਨੇ ਸਾਰਾ ਇੱਕ ਨੇ ਗੇੜਾ ਕੱਢੀ ਜਾਣਾ ਸਾਰਿਆਂ ਦੇ ਵਿੱਚ ਦੀ ਜੀ। ਔਰ ਸਾਨੂੰ ਚਲੋ ਗੇੜਿਆਂ ਤੋਂ ਕੋਈ ਪ੍ਰੋਬਲਮ ਨਹੀਂ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਆ। ਸਾਨੂੰ ਦਿੱਕਤ ਇਹ ਆ ਜਦੋਂ ਰੋਂਦਾ, ਸਾਨੂੰ ਖੁਦ ਟੈਨਸ਼ਨ ਹੁੰਦੀ ਆ, ਜਦੋਂ ਮਾਰਦਾ ਆਪਣੇ ਦੋਨੇ ਜਿਹੜਾ ਗੱਲ੍ਹਾਂ ਲਾਲ ਕਰ ਰੱਖੀਆਂ ਨੇ ਮਾਰ ਮਾਰ ਕੇ। ਸਾਨੂੰ ਐ ਹੁੰਦਾ ਵੀ ਬੱਚਾ ਪਤਾ ਨਹੀਂ ਕਿੰਨੀ ਕੁ ਤਕਲੀਫ ਦੇ ਵਿੱਚ ਆ। ਡਾਕਟਰਾਂ ਨਾਲ ਗੱਲ ਕਰਦੇ ਆ, ਡਾਕਟਰ ਦਵਾਈ ਚੇਂਜ ਕਰ ਦਿੰਦੇ ਨੇ ਜੀ। ਗੱਲ ਕਰਮਾਂ ਤੇ ਖੜ੍ਹੀ ਆ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਜੋ ਤਕਲੀਫ ਦਿੱਤੀ ਆ, ਉਹ ਹਰ ਹੀਲੇ ਇਨਸਾਨ ਨੂੰ ਕੱਟਣੀ ਪੈਂਦੀ ਆ। ਪਰ ਆਪਾਂ ਸ਼ੁਕਰ ਮਨਾਈਏ, ਆਪਾਂ ਇਸ ਪ੍ਰੋਬਲਮ ਤੋਂ ਬਾਹਰ ਆ। ਗੁਰੂ ਮਹਾਰਾਜ ਨੇ ਜੇ ਆਪਾਂ ਨੂੰ ਦਿਮਾਗ ਸਹੀ ਦਿੱਤਾ ਤਾਂ ਸਾਨੂੰ ਇਹਨਾਂ ਰੱਬ ਰੂਪੀ ਇਨਸਾਨਾਂ ਲਈ ਥੋੜ੍ਹਾ ਜਿਹਾ ਅੱਗੇ ਆਉਣ ਦੀ ਲੋੜ ਆ। ਸਾਨੂੰ ਇਹਨਾਂ ਦਾ ਜਿਹੜਾ ਦੁੱਖ ਪਛਾਣਨ ਦੀ ਲੋੜ ਆ। ਅਸੀਂ ਜ਼ਰੂਰ ਇਹਨਾਂ ਲਈ ਅੱਗੇ ਆਈਏ, ਜਿਹੜਾ ਥੋੜ੍ਹਾ ਬਹੁਤਾ ਇਹਨਾਂ ਲਈ ਸੇਵਾ ਲਈ ਜ਼ਰੂਰ ਅੱਗੇ ਆਈਏ। ਸਾਡੇ ਕੋਲ ਇਸ ਟਾਈਮ ਬਹੁਤ ਵੱਡੀ ਮਾਤਰਾ ਦੇ ਵਿੱਚ ਇਹ ਰੱਬ ਰਹਿ ਰਹੇ ਨੇ, ਅਸੀਂ ਰੱਬ ਕਹਾਂਗੇ ਇਹਨਾਂ ਨੂੰ, ਜਿਹੜੇ ਪ੍ਰੋਬਲਮ ਦੇ ਵਿੱਚ ਨੇ। ਤੇ ਜਦੋਂ ਕੋਈ ਇੰਨੀ ਪ੍ਰੋਬਲਮ 'ਚ ਹੁੰਦਾ, ਫਿਰ ਨਹੀਂ ਮਤਲਬ ਸਹਿਆ ਜਾਂਦਾ, ਦੇਖਿਆ ਨਹੀਂ ਜਾਂਦਾ ਸੀ। ਕੱਲ੍ਹ ਦੇ ਇਹ ਲੱਗਿਆ, ਕੱਲ੍ਹ ਸਵੇਰ ਦਾ ਲੱਗਿਆ ਵਾ, ਮਤਲਬ ਅੱਜ ਸਾਰਾ ਦਿਨ ਲੰਘ ਗਿਆ ਜੀ ਆਪਣੇ ਆਪ ਨੂੰ ਕੁੱਟਦਿਆਂ ਦਾ, ਸਾਰਾ ਦਿਨ ਲੰਘ ਗਿਆ। ਰਾਤ ਨੂੰ ਜ਼ਰੂਰ ਸੌਂ ਗਿਆ ਸੀ। ਅੱਛਾ, ਰਾਤ ਨੂੰ ਤਾਂ ਨਹੀਂ ਕੋਈ ਗੜਬੜ ਕਰੀ ਇੱਧਰਲੇ ਘਰੇ ਨੇ? ਆਜੋ। ਹਾਂਜੀ।
ਤੰਗ ਤਾਂ ਕਰਦਾ, ਬਾਹਰ ਨੂੰ ਭੱਜਦਾ ਜੀ। ਓਕੇ। ਅਸੀਂ ਫੜ ਫੁੜ ਕੇ ਫਿਰ ਪੈ ਜਾਂਦਾ।
ਓਕੇ, ਚਲੋ, ਬਾਕੀ ਦਿਨ ਦੇ ਵਿੱਚ ਸਾਰਾ ਦਿਨ ਤੁਹਾਡੇ ਸਾਹਮਣੇ ਆ ਸੰਗਤ ਜੀ, ਏਦਾਂ ਹੀ ਤਕਲੀਫ ਦੇ ਵਿੱਚ। ਔਰ ਬੜੇ ਦੁੱਖ ਦੀ ਗੱਲ ਆ, ਅਸੀਂ ਪਹਿਲਾਂ ਵੀ ਸੰਗਤ ਨੂੰ ਦੱਸਿਆ, ਜਦੋਂ ਸਾਡੀ ਟੀਮ ਇਹਨਾਂ ਦੇ ਘਰ ਦੇ ਗੇਟ 'ਚ ਜਾਂਦੀ ਆ, ਪਰਿਵਾਰ ਨੇ ਕੁੰਡਾ ਨਹੀਂ ਖੋਲ੍ਹਿਆ ਤੇ ਪਛਾਣਨ ਤੋਂ ਹੀ ਨਾਂਹ ਕਰਤੀ। ਉਹ ਕਹਿੰਦੇ ਸਾਡਾ ਹੈ ਨਹੀਂ, ਤੁਸੀਂ ਦੇਖੋ, ਤੁਹਾਨੂੰ ਜੇ ਦੁੱਖ ਦਰਦ ਤੁਹਾਡੇ ਸੀਨੇ 'ਚ ਹੈਗਾ, ਤੁਸੀਂ ਦੇਖੋ। ਪਰ ਬੜਾ ਮਨ ਦੁਖੀ ਹੁੰਦਾ ਇਹਨਾਂ ਚੀਜ਼ਾਂ ਨਾਲ। ਆ ਦੇਖੋ, ਆ ਰਿਹਾ ਵੀਰ ਫੇਰ ਇੱਧਰ ਨੂੰ। ਗੁਰੂ ਸਾਹਿਬ ਕਿਰਪਾ ਕਰਨ, ਇਹਨੂੰ ਤੰਦਰੁਸਤੀ ਦੇ ਦੇਣ ਮਹਾਰਾਜ, ਤਕਲੀਫ ਚੋਂ ਕੱਢ ਦੇਣ। ਜਿਹੜੀ ਤਕਲੀਫ ਦੇ ਵਿੱਚ ਅੱਜ ਆ ਜੀ ਬੱਚਾ, ਇਹ ਤਕਲੀਫ ਚੋਂ ਕੱਢ ਦੇਣ ਸੱਚੇ ਪਾਤਸ਼ਾਹ ਵਾਹਿਗੁਰੂ। ਬਾਥਰੂਮ ਵਾਲੇ ਪਾਸੇ ਚੱਲ ਗਿਆ, ਦੇਖਦੇ ਹਾਂ ਕੀ ਕਰਦਾ। ਬਾਥਰੂਮ ਤਾਂ ਨਹੀਂ ਕਰਨਾ ਉਹਨੇ, ਬਸ ਇਦਾਂ ਹੀ ਗੇੜਾ ਕੱਢ ਕੇ ਮੁੜ ਆਊਗਾ ਜੀ। ਨਾ ਮਨਦੀਪ ਵੀਰੇ, ਨਾ ਵੀਰੇ, ਇਦਾਂ ਹੀ ਗੇੜਾ ਕੱਢ ਕੇ। ਉਹ ਕਰਮਜੀਤ ਵੀਰੇ, ਕੀ ਹਾਲ ਆ? ਉਹ ਦੇਖੋ ਆ ਗਿਆ ਜੀ, ਬਸ ਇਦਾਂ ਕਰਦਾ ਜੀ। ਮੱਖਣ ਪੁੱਤ, ਮਨਦੀਪ ਆਇਓ ਮਾੜਾ ਜਿਹਾ। ਮੱਖਣ ਪੁੱਤ, ਕੀ ਹੋ ਗਿਆ ਬੇਟਾ, ਕੀ ਹੋ ਗਿਆ, ਕੀ ਹੋ ਗਿਆ? ਪਾਣੀ ਲੈ, ਪਾਣੀ ਪੀ ਲੈ, ਪਾਣੀ ਪੀ ਲੈ ਪੁੱਤ, ਪਾਣੀ ਪੀ ਲੈ। ਉਰੇ ਆਓ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ ਪੁੱਤ, ਗੱਲ ਤਾਂ ਸੁਣ ਲੈ, ਗੱਲ ਸੁਣ ਲੈ, ਗੱਲ ਸੁਣ ਲੈ। ਮਨਦੀਪ ਪੁੱਤ, ਪਾਈਂ ਮਾੜਾ ਜਿਹਾ ਹੱਥ, ਮਨਦੀਪ ਪਾਈਂ ਮਾੜਾ ਹੱਥ। ਗੋਦੀ ਚੱਕ ਲੈ ਮਾੜਾ ਜਿਹਾ, ਗੋਦੀ ਚੱਕ ਲੈ, ਖੜ੍ਹਾ ਨਹੀਂ ਹੋਣਾ ਇਹਨੇ। ਕੀ ਹੋ ਗਿਆ ਪੁੱਤ, ਕੀ ਹੋ ਗਿਆ, ਕੀ ਹੋ ਗਿਆ ਮਿੱਠੇ?
ਖੜ੍ਹਾ, ਖੜ੍ਹਾ ਹੈ।
ਹੁਣ ਥੋੜ੍ਹਾ ਜਿਹਾ ਸ਼ਾਂਤ ਆ ਜੀ, ਪਰ ਜਦੋਂ ਮਾਰਦਾ ਆਪਣੇ, ਉਦੋਂ ਦੇਖਣ ਵਾਲੇ ਹਾਲਾਤ ਹੁੰਦੇ ਨੇ। ਇੰਨੀ ਜ਼ੋਰ ਦੀ ਮਾਰਦਾ, ਮਤਲਬ ਸਮਝ ਤੋਂ ਬਾਹਰ ਹੁੰਦਾ ਵੀ ਇਹਨੂੰ ਕਿਵੇਂ ਕਾਬੂ ਕਰੀਏ। ਵਾਹਿਗੁਰੂ, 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 ਵਾਹਿਗੁਰੂ। ਕੋਈ ਨਾ ਸੋਨੀ, ਜਾਣ ਦੇ ਵੀਰੇ, ਸੋਨੀ ਕੋਈ ਗੱਲ ਨਹੀਂ, ਉੱਪਰ ਬਹਿ ਜਾ ਵੀਰੇ। ਆ ਰੋਕ ਲਿਓ ਜੀ ਇੱਧਰੋਂ, ਹਾਂਜੀ।
ਮੱਖਣ ਪੁੱਤ।
ਗੱਫਾ ਛਕਾਂਗੇ।
ਹਾਂਜੀ।
ਚੌਲ ਖਾਣੇ, ਰੋਟੀ?
ਵਾਹਿਗੁਰੂ। ਕੋਈ ਨਾ, ਲੰਘ ਜਾਣ ਦੋ, ਫਿਰ ਲੈਣ ਦੋ ਫਿਰ ਜੀ। ਚੱਲ ਖੜਾ ਹੋ ਜਾ ਪੁੱਤ, ਖੜਾ ਹੋ ਜਾ ਪੁੱਤ, ਖੜਾ ਹੋ ਜਾ, ਖੜਾ ਹੋ ਜਾ ਪੁੱਤ। ਹਾਂ।
ਗੱਫਾ ਛਕਨੇ ਆਉਣਾ।
ਵਾਹਿਗੁਰੂ।
ਰੋਟੀ ਬੜੇ ਪ੍ਰੇਮ ਨਾਲ।
ਵਾਹਿਗੁਰੂ। ਬਸ ਇਦਾਂ ਹੀ ਗੇੜੇ ਕੱਢੀ ਜਾਣੇ ਨੇ। ਅਸਲ ਸਾਡਾ ਮਕਸਦ ਪਤਾ ਕੀ ਹੈ ਜੀ? ਅਸੀਂ ਤੁਹਾਨੂੰ ਇਹਨਾਂ ਦਾ ਦਰਦ ਅਹਿਸਾਸ ਕਰਾਉਣਾ ਚਾਹੁੰਦੇ ਹਾਂ ਵੀ ਤੁਹਾਨੂੰ ਵੀ ਅਹਿਸਾਸ ਹੋ ਜਾਵੇ ਵੀ ਇਹ ਇਨਸਾਨ ਤਕਲੀਫ ਦੇ ਵਿੱਚ ਨੇ। ਜਦੋਂ ਤੁਹਾਨੂੰ ਅਹਿਸਾਸ ਹੋ ਗਿਆ ਨਾ ਵੀ ਤਕਲੀਫ ਦੇ, ਹੁਣ ਦੇਖੋ ਆਪਣੇ ਸ਼ਾਇਦ ਮਾਰੂਗਾ, ਉਹ ਆਵਾਜ਼ ਕੱਢ ਰਿਹਾ। ਮਾਰਨ ਤੋਂ ਪਹਿਲਾਂ ਕੁਝ ਕੁ ਕੂਕਾਂ ਇਹ ਬੱਚਾ ਮਾਰਦਾ ਔਰ ਕੂਕਾਂ ਮਾਰਨ ਤੋਂ ਬਾਅਦ ਫਿਰ ਆਪਣੇ ਸਰੀਰ ਦੇ ਜਿਹੜਾ ਅਟੈਕ ਕਰਦਾ। ਮੈਨੂੰ ਲੱਗਦਾ ਜੀ ਆਪਾਂ ਨੇੜੇ ਹੋ ਜਾਂਦੇ ਹਾਂ ਥੋੜ੍ਹਾ ਜਿਹਾ ਕੁ। ਇਸ ਵੀਰ ਦਾ ਨਾਮ ਵੀ ਸਾਨੂੰ ਨਹੀਂ ਕਲੀਅਰ, ਸਾਨੂੰ ਤਾਂ ਕਿਸੇ ਨੇ ਦੱਸਿਆ ਵੀ ਮੱਖਣ ਨਾਮ ਆ, ਸਾਨੂੰ ਨਹੀਂ ਪਤਾ ਪੱਕਾ ਨਾਮ ਕੀ ਹੈ ਜੀ। ਸਾਨੂੰ ਤਾਂ ਇੰਨਾ ਪਤਾ ਜੀ ਬਸ ਇਨਸਾਨ ਆ, ਇਹਦੇ ਅੰਦਰ ਵੀ ਉਹੀ ਦਿਲ ਆ ਜੋ ਸਾਡੇ ਅੰਦਰ ਆ। ਗੁਰੂ ਸਾਹਿਬ ਤਾਕਤ ਦੇਣ ਸਾਨੂੰ, ਇੰਨੀ ਤਾਕਤ ਦੇ ਦੇਣ, ਸਾਨੂੰ ਅਹਿਸਾਸ ਹੋ ਜੇ, ਹੋਰ ਅਹਿਸਾਸ ਹੋ ਜਾਵੇ ਵੀ ਜੇ ਕੋਈ ਪ੍ਰੋਬਲਮ ਚ ਅਸੀਂ ਉਹਦਾ ਦੁੱਖ ਸਮਝ ਸਕੀਏ। ਇੱਧਰਲੇ ਪਾਸੇ ਆਪਾਂ ਹੋ ਜਾਂਦੇ ਹਾਂ, ਨਹੀਂ, ਇੱਧਰਲੇ ਪਾਸੇ ਹੋ ਜਾਂਦੇ ਹਾਂ ਜੀ। ਸਾਡੇ ਕੋਲੇ ਜਗ੍ਹਾ ਦੀ ਬਹੁਤ ਜ਼ਿਆਦਾ ਕਮੀ ਹੈ ਜੀ ਸੰਗਤ ਜੀ, ਕਿਉਂਕਿ 150 ਸਰੀਰ ਆ, ਜਗ੍ਹਾ ਥੋੜ੍ਹੀ ਆ। ਇੱਧਰ ਬਾਹਰਲੇ ਪਾਸੇ ਨਾ ਜੀ ਇੱਕ ਵੱਡਾ ਹਾਲ ਬਣਾਇਆ ਜਾ ਰਿਹਾ ਜੀ, ਤਾਂ ਜੋ ਜਿਹੜਾ ਖੁੱਲ੍ਹੇ ਡੁੱਲ੍ਹੇ ਜਿਹੜਾ ਪ੍ਰਸ਼ਾਦਾ ਛਕ ਸਕਣ। ਇੱਧਰਲੇ ਪਾਸੇ ਜੀ ਇੱਕ ਵੱਡਾ ਹਾਲ ਹੈ ਜੀ, 80 ਫੁੱਟ ਲੰਬਾ, 50 ਫੁੱਟ ਚੌੜਾ। ਇਹਦੇ ਨਾਲ ਸਾਨੂੰ ਬਹੁਤ ਸਹੂਲਤ ਮਿਲ ਜਾਣੀ ਆ ਹੱਦ ਤੋਂ ਵੱਧ, ਕਿਉਂਕਿ ਫਿਰ ਪ੍ਰਸ਼ਾਦਾ ਛਕਣ ਦੀ ਜਿਹੜੀ ਦਿੱਕਤ ਆਉਂਦੀ ਉਹ ਚੱਕੀ ਜਾਣੀ ਆ, ਕਿਉਂਕਿ 100 ਕੁ ਮੈਂਬਰ ਆਪਾਂ ਹੋਰ ਲਿਆਵਾਂਗੇ। ਅੱਜ 150 ਤਾਂ 250 ਮੈਂਬਰ ਜਿਹੜਾ ਹੋਰ ਹੋ ਜਾਊਗਾ ਜੀ, ਮਤਲਬ ਜਿਹੜੇ ਇਦਾਂ ਦੇ ਪ੍ਰੋਬਲਮ 'ਚ ਨੇ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਸਾਡਾ ਸੁਪਨਾ ਕੀ ਆ? ਸਾਡਾ ਸੁਪਨਾ ਵੀ ਇਹਨੂੰ ਬਹੁਤ ਵੱਡੇ ਪੱਧਰ ਤੇ ਬਣਾਈਏ, ਜਿਹੜੇ ਹੋਰ ਪ੍ਰੋਬਲਮ ਦੇ ਵਿੱਚ ਬੱਚੇ ਨੇ ਉਹਨਾਂ ਨੂੰ ਚੰਗਾ ਜੀਵਨ ਮਿਲ ਸਕੇ। ਇਸ ਸੁਪਨੇ ਦੇ ਵਿੱਚ ਆਪ ਜੀ ਸਾਡੀ ਜ਼ਰੂਰ ਸਪੋਰਟ ਕਰੋ, ਹੋਰ ਵੱਧ ਚੜ੍ਹ ਕੇ ਇਸ ਘਰ ਨੂੰ ਪ੍ਰਮੋਟ ਕਰੋ, ਪੰਜ ਪੰਜ ਚਾਰ ਚਾਰ ਇਨਸਾਨਾਂ ਨੂੰ ਜ਼ਰੂਰ ਦੱਸੋ। ਫਿਰ ਜਿਹੜੇ ਇਨਸਾਨ ਸਪੋਰਟ ਕਰਨਾ ਚਾਹੁੰਦੇ ਨੇ, ਉਹ ਕੋਈ ਰਾਸ਼ਨ ਲੈ ਕੇ ਦੇ ਸਕਦਾ, ਕੋਈ ਕੱਪੜਾ ਲੈ ਕੇ ਦੇ ਸਕਦਾ, ਕੋਈ ਦਵਾਈਆਂ ਲੈ ਕੇ ਦੇ ਸਕਦਾ, ਕੋਈ ਪ੍ਰੈਕਟੀਕਲੀ ਆ ਕੇ ਮਦਦ ਕਰ ਸਕਦਾ। ਤੁਹਾਡਾ ਧੰਨਵਾਦ ਆ, ਤੁਸੀਂ ਇੰਨੀ ਸਪੋਰਟ ਇਸ ਘਰ ਨੂੰ ਕੀਤੀ ਵੀ ਬਹੁਤ ਆ, ਪਰ ਇਹ ਸੁਪਨਾ ਬਹੁਤ ਵੱਡਾ। ਆਪਾਂ ਚਾਹੁੰਦੇ ਆ ਇਦਾਂ ਦਾ ਘਰ, ਬਹੁਤ ਵੱਡਾ ਘਰ ਹੋਵੇ, ਜਿੱਥੇ ਜਿਹੜੇ ਬੱਚੇ ਨੂੰ ਜਿਹੜੀ ਪ੍ਰੋਬਲਮ ਆ, ਉਹ ਦੇਖੋ ਮਾਰਨਾ ਸ਼ੁਰੂ ਕਰਤਾ ਜੀ ਉਸ ਬੱਚੇ ਨੇ ਆਪਣੇ ਆਪ ਨੂੰ। ਕੈਂਡੀ ਪਰ ਛੱਡ ਦੇ ਵੀਰੇ, ਛੱਡ ਦੇ ਵੀਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੇਖੋ ਤੁਸੀਂ, ਬਸ ਕੁਝ ਕੁ ਸਮੇਂ ਬਾਅਦ ਨਾ ਜੀ ਕੁਝ ਹੁੰਦਾ ਜੀ, ਕੁਝ ਕੁ ਸਮੇਂ ਬਾਅਦ।
ਇਹ ਜਿਹੜਾ ਬੱਚਾ ਅੱਗੇ ਖੜ੍ਹਾ ਜੀ, ਇਸ ਬੱਚੇ ਦਾ ਵੀ ਆਪਾਂ ਨੂੰ ਹਲੇ ਘਰ ਨਹੀਂ ਮਿਲਿਆ ਜੀ। ਇਹ ਵੀ ਜਿਹੜਾ ਸੰਗਰੂਰ ਰੋਡ ਦੇ ਉੱਪਰੋਂ ਜਿਹੜੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਜੀ, ਉਹਨਾਂ ਦੇ ਗੁਰੂ ਘਰ ਦੇ ਬਾਹਰ ਇਹ ਬੱਚਾ ਬੈਠਾ ਸੀ। ਇਹਨਾਂ ਦਾ ਵੀ ਹਜੇ ਆਪਾਂ ਨੂੰ ਘਰ ਨਹੀਂ ਮਿਲਿਆ। ਤੇ ਤਾਂ ਜੋ ਤੁਸੀਂ ਵੀਡੀਓ ਸ਼ੇਅਰ ਕਰ ਦੋਗੇ, ਹੋ ਸਕਦਾ ਇਸ ਬੱਚੇ ਦਾ ਵੀ ਜਿਹੜਾ ਘਰ ਮਿਲ ਜਾਵੇ ਜੀ। ਇੱਕ ਮਿੰਟ ਵੀ ਸਾਹ ਲੈ ਕੇ ਨਹੀਂ ਦੇਖਿਆ ਜੀ ਇਹ ਬੱਚਾ, ਇੱਕ ਮਿੰਟ ਨਹੀਂ ਖੜ੍ਹ ਰਿਹਾ ਜੀ। ਜੇ ਕੁਰਸੀ ਤੇ ਬੈਠੇ, ਮੰਜੇ ਤੇ ਬੈਠੇ, ਕੋਈ ਮਾੜਾ ਜਿਹਾ ਦਮ ਲਵੇ, ਸਾਨੂੰ ਵੀ ਚੰਗਾ ਲੱਗੇ। ਉਹ ਦੇਖੋ, ਐਦਾਂ ਮਾਰਦਾ ਜੀ ਬੱਚਾ, ਐਦਾਂ ਮਾਰਦਾ ਜੀ ਬੱਚਾ। ਗੁਰੂ ਸਾਹਿਬ ਕਿਰਪਾ ਕਰਨ ਮਹਾਰਾਜ, ਮਹਾਰਾਜ ਦੇ ਚਰਨਾਂ 'ਚ ਅਰਦਾਸ ਆ। ਤੁਸੀਂ ਵੀ ਸਾਰੇ ਭੈਣ ਭਰਾ ਅਰਦਾਸਾਂ ਕਰਿਓ ਇਸ ਮਾਸੂਮ ਬੱਚੇ ਲਈ, ਤਾਂ ਜੋ ਜਿਹੜਾ ਇਹ ਹਟਾਏ ਤੇ ਹਟਦਾ ਨਹੀਂ ਜੀ, ਐਦਾਂ ਹੀ ਮਾਰੀ ਜਾਂਦਾ ਸਾਰਾ ਦਿਨ। ਕੱਲ੍ਹ ਦਾ ਵੀ ਲੰਘ ਗਿਆ ਜੀ, ਅੱਜ ਦਾ ਵੀ ਲੰਘ ਗਿਆ ਜੀ। ਬੇਟਾ ਜੀ, ਤੁਸੀਂ ਉਰੇ ਬਹਿ ਜਾਓ, ਆ ਜਾਓ, ਉਰੇ ਆ ਜਾਓ ਪੁੱਤ, ਤੁਸੀਂ ਉਰੇ ਆ ਜਾਓ, ਇੱਥੇ ਬਹਿ ਜਾਓ ਤੁਸੀਂ। ਹਾਂਜੀ, ਉਰੇ ਬਹਿ ਜਾਓ, ਹਾਂਜੀ। ਵਾਹਿਗੁਰੂ। ਹਾਂਜੀ। ਵਾਹਿਗੁਰੂ। ਤੁਸੀਂ ਜ਼ਰੂਰ ਵਾਹਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਿਓ, ਅੱਲਾ ਜੀ ਦੇ, ਰਾਮ ਜੀ ਦੇ ਚਰਨਾਂ 'ਚ ਅਰਦਾਸ ਕਰਿਓ, ਇਸ ਬੱਚੇ ਨੂੰ ਸ਼ਾਂਤੀ ਮਿਲ ਸਕੇ, ਇਹ ਆਪਣੇ ਸਰੀਰ ਨੂੰ ਮਾਰੇ ਨਾ। ਦਵਾਈਆਂ ਤਾਂ ਫੇਲ ਹੋ ਗਈਆਂ, ਜਿੱਥੇ ਦਵਾਈਆਂ ਫੇਲ ਹੋ ਜਾਂਦੀਆਂ ਨੇ, ਉੱਥੇ ਦੁਆਵਾਂ ਕੰਮ ਕਰਦੀਆਂ ਨੇ ਜੀ। ਤੁਹਾਡੀਆਂ ਦੁਆਵਾਂ ਦੀ ਲੋੜ ਆ, ਇਹ ਇਸ ਪ੍ਰੋਬਲਮ ਚੋਂ ਨਿਕਲ ਜੇ ਜੀ। ਸਾਂਭ ਸੰਭਾਲ ਅਸੀਂ ਸਾਰੀ ਜ਼ਿੰਦਗੀ ਇਸ ਬੱਚੇ ਦੇ ਨਾਲ ਸਾਂਭ ਸੰਭਾਲ ਲਈ ਤਿਆਰ ਹਾਂ ਜੀ ਅਸੀਂ, ਕਿਉਂਕਿ ਸਾਡਾ ਸੁਪਨਾ, ਅਸੀਂ ਇੱਦਾਂ ਦੇ ਬੱਚਿਆਂ ਲਈ ਬਹੁਤ ਵੱਡਾ ਘਰ ਬਣਾਉਣਾ ਚਾਹੁੰਦੇ ਹਾਂ, ਜਿਹਦੇ ਵਿੱਚ ਕੋਈ ਪ੍ਰੋਬਲਮ ਦੇ ਵਿੱਚ ਜਿਹੜਾ ਵੀ ਇਨਸਾਨ ਹੋਵੇ, ਉਰੇ ਆ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੇ। ਜਿਹਨੂੰ ਮਾਂ ਬਾਪ ਛੱਡ ਦਿੰਦੇ ਨੇ, ਉਹਦਾ ਇਹ ਘਰ ਸਹਾਰਾ ਬਣੇ। ਜਿਹਨੂੰ ਚਾਚੇ ਤਾਏ ਛੱਡ ਦਿੰਦੇ ਨੇ, ਜਿਹਨੂੰ ਘਰ ਵਾਲੇ ਘਰ ਵਾਲੀਆਂ ਧੋਖਾ ਦਿੰਦੇ ਨੇ, ਉਹਨਾਂ ਦਾ ਇਹ ਘਰ ਸਹਾਰਾ ਬਣੂਗਾ ਜੀ। ਇਸ ਸੁਪਨੇ ਦੇ ਵਿੱਚ ਤੁਹਾਡਾ ਸੰਗਤ ਦਾ ਬਹੁਤ ਵੱਡਾ ਸਹਿਯੋਗ ਚਾਹੀਦਾ ਜੀ। ਜਿੰਨਾ ਅੱਜ ਸਹਿਯੋਗ ਹੈ, ਇਹਦੇ ਨਾਲੋਂ 1000 ਗੁਣਾ ਵੱਧ ਸਹਿਯੋਗ ਚਾਹੀਦਾ ਜੀ, ਤਾਂ ਜੋ ਵੱਡਾ ਘਰ ਆਪਾਂ ਬਣਾ ਸਕੀਏ।
ਵਾਹਿਗੁਰੂ। ਬਾਕੀ ਸੰਗਤ ਦੇ ਚਰਨਾਂ 'ਚ ਇਹ ਵੀ ਬੇਨਤੀ ਆ, ਆਪਣੇ ਆਲੇ ਦੁਆਲੇ ਤੁਸੀਂ ਜ਼ਰੂਰ ਦੱਸਿਓ, ਜੇ ਤੁਹਾਡੇ ਆਲੇ ਦੁਆਲੇ ਕੋਈ ਐਸਾ ਬੱਚਾ ਹੈ ਜਿਹਨੂੰ ਮਾਂ-ਬਾਪ ਨਹੀਂ ਸਾਂਭਦੇ, ਜਿਹਨੂੰ ਘਰ ਦੇ ਵਿੱਚ ਕੋਈ ਪਿਆਰ ਨਹੀਂ ਕਰਦਾ, ਉਸ ਬੱਚੇ ਦੀ ਇਨਫੋਰਮੇਸ਼ਨ ਸਾਨੂੰ ਜ਼ਰੂਰ ਦਿਓ। ਜਦੋਂ ਆਪਣੇ ਕੋਲੇ ਵੱਡਾ ਸਾਰਾ ਘਰ ਹੋਊਗਾ, ਫਿਰ ਆਪਾਂ ਉੱਦਾਂ ਦੇ ਬੱਚਿਆਂ ਨੂੰ ਲੈ ਕੇ ਆਵਾਂਗੇ, ਉਹਨਾਂ ਦੀ ਡਿਟੇਲ ਨੋਟ ਕਰ ਲਾਂਗੇ। ਜਿਹੜੇ ਜ਼ਿਆਦਾ ਪ੍ਰੋਬਲਮ 'ਚ ਹੋਣਗੇ, ਉਹਨਾਂ ਨੂੰ ਜ਼ਰੂਰ ਲੈ ਕੇ ਆਵਾਂਗੇ ਇੱਥੇ। ਚੰਗਾ ਜੀਵਨ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਚੰਗਾ ਪ੍ਰਸ਼ਾਦਾ ਪਾਣੀ, ਚੰਗਾ ਕੱਪੜਾ ਲੀੜਾ, ਚੰਗੀ ਦਵਾਈ, ਅਰਦਾਸਾਂ ਤੁਸੀਂ ਆਪਣੇ ਆਲੇ ਦੁਆਲੇ। ਪਰ ਜਿਹੜੇ ਜਿਹੜੇ ਪਰਿਵਾਰਾਂ ਦੇ ਵਿੱਚ ਬੱਚੇ ਸੁੱਖੀ ਸਾਂਦੀ ਆਪਣਾ ਜੀਵਨ ਕੱਟ ਰਹੇ ਨੇ, ਚੰਗਾ ਦਿਮਾਗ ਉਹਨਾਂ ਨੂੰ ਦਿੱਤਾ, ਚੰਗੇ ਸਕੂਲਾਂ 'ਚ ਸਾਡੇ ਬੱਚੇ ਪੜ੍ਹ ਰਹੇ ਨੇ, ਚੰਗਾ ਸਾਡਾ ਬੁਢਾਪਾ ਲੰਘ ਰਿਹਾ, ਚੰਗਾ ਸਾਡਾ ਪਰਿਵਾਰ ਆ, ਹਸਬੈਂਡ ਵਾਈਫ ਦੀ ਵਧੀਆ ਨਿਭ ਰਹੀ ਆ, ਬੱਚੇ ਅੱਛੇ ਨਿਕਲੇ ਨੇ, ਤੁਹਾਡਾ ਬੱਚਾ ਗਲਤ ਰਸਤੇ ਨਹੀਂ, ਤੇ ਹੋਰ ਤੁਸੀਂ ਪਰਮਾਤਮਾ ਤੋਂ ਕੀ ਮੰਗਣਾ ਚਾਹੁੰਦੇ ਹੋ ਐਸਾ? ਕੀ ਤੁਹਾਡੀ ਹੋਰ ਐਸੀ ਕੀ ਇੱਛਾ, ਕੀ ਭੁੱਖ ਆ ਤੁਹਾਡੀ? ਜਦੋਂ ਤੁਹਾਡਾ ਪਰਿਵਾਰ ਸਾਰਾ ਸਹੀ ਆ, ਫਿਰ ਤੁਸੀਂ ਇੱਦਾਂ ਦੇ ਬੱਚਿਆਂ ਲਈ ਹਾਂ ਦਾ ਨਾਅਰਾ ਜ਼ਰੂਰ ਮਾਰੋ। ਇੱਦਾਂ ਦੇ ਬੱਚਿਆਂ ਲਈ ਇੱਕ ਰਹਿਮਦਿਲੀ ਲੈ ਕੇ ਜ਼ਰੂਰ ਘਰ ਤੋਂ ਨਿਕਲੋ। ਜੇ ਤੁਹਾਨੂੰ ਕਿਤੇ ਐਸਾ ਮਨੁੱਖ, ਐਸਾ ਬੱਚਾ ਮਿਲਦਾ, ਉਹਦੀ ਮਦਦ ਜ਼ਰੂਰ ਕਰੋ। ਉਹਨੂੰ ਬਦਕਾਰੋ ਨਾ, ਕਿਉਂਕਿ ਉਹਨੂੰ ਸਮਾਜ ਨੇ ਬਹੁਤ ਵੱਡੀ ਠੋਕਰ ਦਿੱਤੀ ਆ, ਉਹਨੂੰ ਪਰਿਵਾਰ ਨੇ ਬਹੁਤ ਵੱਡੀ ਠੋਕਰ ਦਿੱਤੀ ਆ। ਤੁਸੀਂ ਸੋਚੋ, ਇਸ ਬੱਚੇ ਦਾ ਕੀ ਗੁਨਾਹ, ਇਹਨੇ ਜਨਮ ਲੈ ਲਿਆ ਇੱਕ ਘਰ ਦੇ ਵਿੱਚ ਜਿੱਥੇ ਇਹਨੂੰ ਪਿਆਰ ਨਹੀਂ ਕਰਦੇ, ਉਹਨਾਂ ਨੇ ਛੱਡਤਾ। ਪਤਾ ਨਹੀਂ ਇਹਨੇ 15, 16 ਸਾਲ, 17 ਸਾਲ ਕਿਵੇਂ ਉਹਨਾਂ ਨੇ ਕੱਢੇ ਹੋਣਗੇ। ਪਤਾ ਨਹੀਂ ਇਹਨੂੰ ਕਿੰਨੀਆਂ ਕੁ ਝਿੜਕਾਂ ਪਈਆਂ ਹੋਣੀਆਂ, ਕਿੰਨੀਆਂ ਕੁ ਗਾਲਾਂ ਕੱਢੀਆਂ ਹੋਣੀਆਂ। ਆਹ ਦੇਖੋ, ਵਾਹਿਗੁਰੂ, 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 ਵਾਹਿਗੁਰੂ। ਨਾ, ਨਾ ਪੁੱਤ, ਨਾ ਪੁੱਤ, ਨਾ ਪੁੱਤ, ਨਾ ਪੁੱਤ। ਉਹ ਦੇਖੋ, ਸਿਰ ਨਾਲ ਸਿਰ ਮਾਰਦਾ। ਨਾ ਬੇਟਾ, ਨਾ ਬੇਟਾ, ਨਾ, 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 ਨਾ ਪੁੱਤ, ਨਾ, ਸਿਰ ਨਾਲ ਸਿਰ ਨਹੀਂ ਮਾਰਨਾ ਬੇਟਾ, ਨਾ, ਸੌਰੀ, ਕੋਈ ਨਾ ਪੁੱਤ। ਨਾ, ਉਹ ਨਾ, ਉਹ ਨਾ, ਨਾ, ਨਾ ਬੇਟਾ, ਨਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੁਸੀਂ ਕਾਬੂ ਨਹੀਂ ਇਹਨੂੰ ਕਰ ਸਕਦੇ ਜੀ, ਜਿੰਨਾ ਮਰਜ਼ੀ ਰੋਕ ਲਓ, ਇਹਨੂੰ ਕਾਬੂ ਨਹੀਂ ਕਰ ਸਕਦੇ। ਬਸ ਇਹ ਵਡਿਆਉਣਾ ਹੀ ਪੈਣਾ ਪਿਆਰ ਜੇ ਨਾਲ, ਕਿਉਂਕਿ ਸਾਡਾ ਵੀ 6 ਸਾਲ ਦਾ ਐਕਸਪੀਰੀਅੰਸ ਆ। ਇਹਨੂੰ ਜ਼ਬਰਦਸਤੀ ਨਹੀਂ ਕਾਬੂ ਕਰ ਸਕਦੇ ਜੀ, ਇਹ ਪਿਆਰ ਜੇ ਨਾਲ, ਪਿਆਰ ਜੇ ਨਾਲ ਵਡਿਆਉਣਾ ਪੈਣਾ ਜੀ। ਅਸੀਂ ਤੁਹਾਨੂੰ ਦਿਖਾਉਣਾ ਤਾਂ ਚਾਹੁੰਦੇ ਹਾਂ, ਇਹ ਹਰ ਰੋਜ਼ ਦੀ ਲਾਈਫ ਆ ਸਾਡੀ, ਇਹ ਕੋਈ ਇੱਕ ਦਿਨ ਨਹੀਂ ਹੈਗਾ ਜੀ, ਹਰ ਰੋਜ਼ ਦੀ ਲਾਈਫ ਆ। 150 ਸਰੀਰ ਮੈਂਟਲੀ ਆ, ਹਰ ਰੋਜ਼ ਕੋਈ ਨਾ ਕੋਈ ਇਨਸਾਨ ਆਹ ਰੂਪ 'ਚ ਚਲਿਆ ਜਾਂਦਾ, ਜਿੱਥੇ ਸਾਡਾ ਅੰਦਰੋਂ ਅਸੀਂ ਵੀ ਟੁੱਟ ਜਾਂਦੇ ਹਾਂ, ਮਜਬੂਰ ਹੋ ਜਾਂਦੇ ਹਾਂ ਸੋਚਣ ਤੇ, ਮਹਾਰਾਜ, ਆਹ ਜਿਹੜਾ ਦਿਮਾਗ ਆ, ਇਹਦੇ ਵਿੱਚ ਛੋਟੀ ਜਿਹੀ ਕੋਈ ਪ੍ਰੋਬਲਮ ਦੇ ਕਾਰਨ ਅੱਜ ਇੰਨੀ ਤਕਲੀਫ ਤੁਸੀਂ ਇਹਨਾਂ ਨੂੰ ਦਿੱਤੀ। ਪਰ ਇੱਥੇ ਕੁਝ ਇਨਸਾਨ ਇਹ ਮੰਨਦੇ ਨੇ ਵੀ ਕਰਮ ਸਾਡੇ, ਵੀ ਕੋਈ ਨਾ ਕੋਈ ਗੁਨਾਹ ਇਨਸਾਨ ਤੋਂ ਜਦੋਂ ਹੁੰਦਾ ਨਾ, ਫਿਰ ਉਹਨੂੰ ਆਹ ਤਕਲੀਫਾਂ ਝੱਲਣੀਆਂ। ਕੁਝ ਇਨਸਾਨ ਮੰਨਦੇ ਨੇ ਕਰਮਾਂ ਨੂੰ, ਵੀ ਜਦੋਂ ਅਸੀਂ ਕੋਈ ਮਾੜਾ ਬੀਜ ਬੀਜਦੇ ਹਾਂ ਤਾਂ ਸਾਨੂੰ ਇਦਾਂ ਦੇ ਰੂਪ ਦੇ ਵਿੱਚ ਉਹ ਝੱਲਣਾ ਪੈਂਦਾ। ਕੁਝ ਇਨਸਾਨ ਇਹ ਮੰਨਦੇ ਨੇ ਵੀ ਜਿਹੜੀ ਬਾਪ ਦਾਦਿਆਂ ਦੀ ਕੀਤੀ ਗਲਤੀ ਪੁੱਤਾਂ ਨੂੰ ਭੁਗਤਣੀ ਪੈਂਦੀ ਹੈ। ਕੁਝ ਇਹ ਵੀ ਇਨਸਾਨ ਮੰਨਦੇ ਨੇ।
ਪਰ ਸਾਨੂੰ ਨਹੀਂ ਕੋਈ ਆਈਡੀਆ ਹੈਗਾ, ਅਸੀਂ ਤਾਂ ਉਸ ਗੁਰੂ ਮਹਾਰਾਜ ਦੇ ਭਾਣੇ ਨੂੰ ਮੰਨਦੇ ਹਾਂ। ਮਹਾਰਾਜ, ਜੇ ਤੁਸੀਂ ਤਕਲੀਫ ਦਿੱਤੀ ਆ ਤਾਂ ਉਹ ਵੀ ਤੁਸੀਂ ਦਿੱਤੀ ਆ, ਜੇ ਸੁੱਖ ਦਿੱਤਾ ਉਹ ਵੀ ਤੁਸੀਂ ਦਿੱਤਾ। ਬਸ ਅਸੀਂ ਮਹਿਸੂਸ ਕਰੀਏ, ਅਸੀਂ ਘਰਾਂ 'ਚ ਸੁਖੀ ਆ ਨਾ, ਤਾਂ ਇਹਨਾਂ ਵੱਲ ਦੇਖ ਕੇ ਟਾਈਮ ਟਪਾਉਣਾ ਪਊਗਾ। ਜਿਨ੍ਹਾਂ ਦੇ ਕੋਲੇ ਔਲਾਦ ਨਹੀਂ ਹੈਗੀ, ਧੀ ਪੁੱਤ ਨਹੀਂ ਹੈਗਾ, ਤੁਸੀਂ ਇਹਨਾਂ ਵੱਲ ਦੇਖ ਕੇ ਸੋਚਿਓ ਵੀ ਕਿੰਨੀ ਪ੍ਰੋਬਲਮ 'ਚ ਨੇ ਇਹ। ਤੁਸੀਂ ਆਪਣੇ ਦੁੱਖ ਛੋਟੇ ਤੁਹਾਨੂੰ ਲੱਗਣ ਲੱਗ ਜਾਣਗੇ। ਤੁਸੀਂ ਹੋਰ 2 ਮਿੰਟ ਚਿਹਰਾ ਦੇਖਿਓ ਇਸ ਰੱਬ ਰੂਪੀ ਮਾਸੂਮ ਬੱਚੇ ਦਾ, ਸ਼ਾਇਦ ਤੁਹਾਡਾ ਜਿਹੜਾ ਕਠੋਰ ਦਿਲ ਆ ਨਾ ਇਦਾਂ ਦੇ ਘਰਾਂ ਪ੍ਰਤੀ, ਉਹ ਸ਼ਾਇਦ ਤੁਹਾਡਾ ਪਿਘਲ ਸਕੇ, ਤੁਹਾਡਾ ਜਿਹੜਾ ਦਿਲ ਆ, ਸ਼ਾਇਦ ਤੁਹਾਨੂੰ ਪਿਆਰ, ਮੁਹੱਬਤ, ਪ੍ਰੇਮ ਆ ਸਕੇ। ਸਾਡਾ ਮਕਸਦ ਤੁਹਾਨੂੰ ਜਗਾਉਣਾ ਹੀ ਆ ਔਰ ਅਸੀਂ ਚਾਹੁੰਦੇ ਹਾਂ ਸਾਡਾ ਸੁਪਨਾ ਜਿਹੜਾ ਹੈ ਬਹੁਤ ਵੱਡਾ ਘਰ ਬਣਨਾ ਚਾਹੀਦਾ ਉਰੇ। ਤੇ ਸਾਨੂੰ ਯਕੀਨ ਆ ਉਸ ਅਕਾਲ ਪੁਰਖ ਵਾਹਿਗੁਰੂ ਤੇ, ਇੰਨਾ ਕੁ ਯਕੀਨ ਆ, ਗੱਲ ਤਾਂ ਫਿਊਚਰ ਦੀ ਆ, ਮਾਣ ਦੀ ਆ, ਆਉਣ ਵਾਲੇ ਸਮੇਂ ਦੀ ਆ, ਪਰ ਸਾਨੂੰ ਯਕੀਨ ਆ ਵੀ ਇੱਕ ਪਿੰਡ ਵਸ ਜਾਣਾ, ਇੱਕ ਪਿੰਡ ਹੋਊਗਾ, ਚਾਹੇ ਉਹ ਪੰਜਾਬ ਵਿੱਚ ਕਿਸੇ ਵੀ ਧਰਤੀ ਤੇ ਹੋਵੇ, ਕਿਸੇ ਵੀ ਥਾਂ ਤੇ ਹੋਵੇ, ਇੱਕ ਪਿੰਡ ਹੋਊਗਾ ਜਿਹਦੇ ਵਿੱਚ ਇਦਾਂ ਦੇ ਰੱਬ ਰੂਪੀ ਇਨਸਾਨਾਂ ਦੀ ਸੇਵਾ ਸੰਭਾਲ ਕੀਤੀ ਜਾਣੀ ਆ। ਸਾਨੂੰ ਯਕੀਨ ਆ, ਸਾਡੇ ਇਰਾਦੇ ਨੇਕ ਨੇ। ਜਦੋਂ ਤੁਹਾਡੇ ਇਰਾਦੇ ਨੇਕ ਨੇ ਤਾਂ ਗੁਰੂ ਮਹਾਰਾਜ ਤੁਹਾਡੇ ਨਾਲ ਖੜਾ ਇਸ ਟਾਈਮ, ਤੁਹਾਡੇ ਨਾਲ ਖੜਾ ਮਹਾਰਾਜ ਤੁਹਾਨੂੰ ਥਾਪੜਾ ਦਿੰਦਾ ਵੀ ਚੱਲ ਪੁੱਤਰਾ, ਤੇਰੇ ਨਾਲ ਆ। ਪਰ ਤੁਸੀਂ ਸੋਚੋ, ਤੁਹਾਨੂੰ ਅਸੀਂ ਇੱਕ ਦਿਨ ਦੀ ਲਾਈਫ ਦਿਖਾਈ ਆ, ਆਪ ਜੀ ਸੋਚੋ, ਸਾਡੇ ਕੋਲ 150 ਸਰੀਰ ਨੇ, ਉਹ ਸਾਡੀ ਹਰ ਰੋਜ਼ ਦੀ ਜਿਹੜੀ ਲਾਈਫ ਆ ਉਹ ਕਿੱਦਾਂ ਦੀ ਹੋਊਗੀ। ਤੁਸੀਂ ਸਿਰਫ ਸਾਰੇ ਭੈਣ ਭਰਾ ਇੱਕ ਵੀਡੀਓ ਦੇਖ ਲੈਂਦੇ ਹੋ ਵੀ ਇੱਕ ਇਨਸਾਨ ਨੂੰ ਅਸੀਂ ਲਿਆਉਂਦੇ ਆ ਤੇ ਉਦੋਂ ਬਾਅਦ ਤੁਸੀਂ 20-30 ਮਿੰਟ ਦੀ ਵੀਡੀਓ ਦੇਖ ਕੇ ਤੁਸੀਂ ਐਪਰੀਸ਼ੀਏਟ ਕਰ ਦਿੰਦੇ ਹੋ, ਪਰ ਤੁਸੀਂ ਕੀ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ? ਕੀ ਤੁਸੀਂ ਆਪਣੇ ਤੇ ਲਾਗੂ ਕੀਤਾ ਵੀ ਜਿਹੜੇ ਇਦਾਂ ਦੇ ਬੱਚੇ ਨੇ ਉਹਨਾਂ ਦੀ ਤੁਹਾਨੂੰ ਵੀ ਮਦਦ ਕਰਨੀ ਚਾਹੀਦੀ ਆ? ਕੱਲਾ ਦਸਵੰਧ ਕੱਢਣੀ, ਕੈਸ਼ ਮਾਇਆ ਕੱਢਣੀ ਕੱਲੀ ਸੇਵਾ ਨਹੀਂ। ਇਦਾਂ ਦੇ ਬੱਚਿਆਂ ਪ੍ਰਤੀ ਸਾਨੂੰ ਸਾਰਿਆਂ ਨੂੰ ਅਵੇਅਰ ਹੋਣ ਦੀ ਲੋੜ ਆ, ਤਾਂ ਜੋ ਜਿਹੜਾ ਇਹਨਾਂ ਨੂੰ ਚੰਗਾ ਜੀਵਨ ਮਿਲ ਸਕੇ ਜੀ। ਪੁੱਤ, ਕੀ ਹੋ ਗਿਆ ਬੇਟਾ? ਕੀ ਹੋ ਗਿਆ ਪੁੱਤ? ਸ਼ਾਂਤ ਹੋ ਜਾ। ਕੀ ਹੋ ਗਿਆ ਤੈਨੂੰ? ਕੀ ਹੋ ਗਿਆ? ਛੋਟੇ ਛੋਟੇ ਹੱਥ ਨੇ ਜੀ ਇਹਦੇ, ਜਮੀ ਛੋਟੇ ਛੋਟੇ। ਆਹ ਦੇਖੋ, ਮੇਰੇ ਹੱਥ ਤੇ ਦੇਖਿਓ, ਕਿੰਨੇ ਛੋਟੇ ਛੋਟੇ ਹੱਥ ਨੇ। ਆਹ ਦੇਖੋ, ਜਮੀ ਛੋਟੇ ਛੋਟੇ ਹੱਥ ਨੇ, ਮਤਲਬ ਸਰੀਰ ਦੀ ਬਹੁਤੀ ਗਰੋਥ ਨਹੀਂ ਜਿਹੜੀ ਹੋਈ ਵੀ ਇਸ ਬੱਚੇ।
ਸੰਗਤ ਜੀ, ਇਹ ਤੁਸੀਂ ਦੇਖ ਰਹੇ ਹੋ, ਸਾਰੇ ਵੀਰ ਹੁਣ ਪ੍ਰਸ਼ਾਦਾ ਛਕ ਰਹੇ ਨੇ ਜੀ। ਪਹਿਲਾਂ ਬੈਠੇ ਸੀਗੇ ਸਾਰੇ ਵੀਰ, ਪ੍ਰਸ਼ਾਦੇ ਦੀ ਉਡੀਕ ਕਰਦੇ ਸੀ ਤੇ ਜਿਹੜਾ ਬੱਚਾ ਇੰਨਾ ਅਗਰੈਸਿਵ ਹੋਇਆ ਵਾ ਸੀ, ਉਹਨੇ ਨਾ ਆਪਣੇ ਆਪ ਪਿੰਡੇ ਤੇ ਪਾਣੀ ਪਾ ਕੇ ਨਹਾ ਲਿਆ ਜੀ। ਆਪਣੇ ਆਪ ਪਾਣੀ ਪਾ ਕੇ ਨਾ ਜੀ, ਆਹ ਦੇਖੋ ਹੁਣ ਸ਼ਾਂਤ ਹੋਇਆ ਬੈਠਾ, ਪ੍ਰਸ਼ਾਦਾ ਛਕ ਰਿਹਾ ਜੀ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਇਹਨੂੰ ਛਕਾਉਣ ਦੀ, ਜਿਵੇਂ ਚਮਚੇ ਦੇ ਨਾਲ, ਪਰ ਇਹ ਹੱਥਾਂ ਦੇ ਨਾਲ, ਇਹ ਜਿਹੜੇ ਚੌਲ ਜਾਂ ਦਾਲ ਹੁੰਦੀ, ਹੱਥਾਂ ਦੇ ਨਾਲ ਇਹ ਖਾਂਦਾ ਜੀ, ਮਤਲਬ ਚਮਚਾ ਨਹੀਂ ਵਰਤਣ ਦਿੰਦਾ ਜੀ। ਤੇ ਬਾਕੀ ਹੁਣ ਕੁਝ ਟਾਈਮ ਲਈ ਸ਼ਾਂਤ ਆ ਜੀ, ਰੋਟੀ ਖਾ ਕੇ ਫੇਰ ਦੁਬਾਰਾ ਹੀ ਉੱਦਾਂ ਹੀ ਜਿਹੜਾ ਭੜਕ ਜਾਣਾ ਜੀ ਇਹਨੇ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਆ, ਮਹਾਰਾਜ ਇਹਨੂੰ ਸ਼ਾਂਤ ਕਰ ਦੇਣ ਪ੍ਰੋਪਰ। ਔਰ ਤੁਸੀਂ ਦੇਖ ਰਹੇ ਹੋ ਜੀ ਸਾਰਾ ਜਿਹੜਾ ਇਹ ਰੱਬ ਰੂਪੀ ਰੂਹਾਂ ਜਿਹੜੀਆਂ ਪ੍ਰਸ਼ਾਦਾ ਛਕ ਰਹੀਆਂ ਨੇ ਜੀ। ਇਹਨਾਂ ਦੇ ਵਿੱਚੋਂ ਬਹੁਤ ਐਸੇ ਮਨੁੱਖ ਨੇ ਜਿਹੜੇ ਇੱਦਾਂ ਹੋ ਜਾਂਦੇ ਨੇ, ਜਿਹੜੇ ਅਗਰੈਸਿਵ ਆ, ਜਿਹੜੇ ਕੋਈ ਨਾ ਕੋਈ ਪ੍ਰੋਬਲਮ ਕਰਦੇ ਨੇ, ਇੱਕ ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਕੋਈ ਬੁਰਾ ਭਲਾ ਬੋਲਣ ਦੀ ਕੋਸ਼ਿਸ਼ ਕਰਦੇ ਨੇ। ਇਹਨਾਂ ਚੋਂ ਕਾਫੀ ਜਿਹੜੇ ਐਸੇ ਮਨੁੱਖ ਹੈਗੇ ਨੇ, ਜਗ੍ਹਾ ਦੀ ਕਮੀ ਕਰਕੇ ਥੋੜ੍ਹਾ ਜਿਹਾ ਇਹ ਭੀੜੇ ਭੀੜੇ ਪਏ ਨੇ ਜੀ, ਬੈਠੇ ਨੇ ਜੀ। ਫਿਰ ਅੱਗੇ ਜਾ ਕੇ ਆਪਣੀ ਜਗ੍ਹਾ ਖੋਲ੍ਹਣੀ ਆ। ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਵੱਲੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ।